ਮਿੰਟੂ ਜੀ, ਇਹ ਗੱਲ ਬਹੁਤ ਗੰਭੀਰ ਹੈ। ਕਹ ਲਓ ਪਾਵਨ ਸਰੂਪ ਮਾਮਲੇ ਦੇ ਵਿੱਚ ਜਿਹੜਾ ਪਹਿਲਾਂ ਵਿਵਾਦ ਪਿਆ ਜਾਂ ਗੱਲਾਂ ਬਾਤਾਂ ਹੋਈਆਂ, ਉਸ ਤੇ ਵੀ ਆਪਾਂ ਚਰਚਾ ਕਰਦੇ ਰਹੇ। ਸਤਿੰਦਰ ਸਿੰਘ ਕੋਹਲੀ ਨੂੰ ਗ੍ਰਿਫਤਾਰ ਕੀਤਾ ਤੇ ਕਾਫੀ ਉਸ ਤੇ ਚਰਚਾ ਹੋਈ। ਫਿਰ SIT ਜਦੋਂ ਇੱਕ ਬਣੀ, ਉਸ ਤੇ ਫਿਰ ਗੱਲਬਾਤ ਹੋਈ। ਪਰ ਉਹ SIT ਕਹਿੰਦੇ ਵੀ ਹੁਣ ਇੱਕ ਹੋਰ CA ਸਾਹਿਬ ਨੇ, ਅਸ਼ਵਨੀ ਕੁਮਾਰ ਲੁਧਿਆਣੇ ਦੇ, ਉਹਨਾਂ ਦੇ ਦਫ਼ਤਰ ਪਹੁੰਚ ਗਈ ਤੇ ਉੱਥੇ ਦਫ਼ਤਰ ਜਾ ਕੇ ਵੀ ਕਾਫੀ ਹੰਗਾਮਾ ਹੋਇਆ। ਤੇ ਇਹ ਜਿਵੇਂ ਤੁਸੀਂ ਗੱਲ ਕਹੀ ਸੀ ਉਸ ਦਿਨ ਵੀ ਇਹ ਜਿਹੜਾ ਖੁੱਲ੍ਹ ਗਿਆ ਨਾ ਇਹ ਪੇਚ, ਤੇ ਕਾਫੀ ਲੰਬੀ ਦੂਰ ਤੱਕ ਖਿੱਲਰ ਸਕਦਾ। ਉਹੀ ਗੱਲਾਂ ਜਿਹੀਆਂ ਲੱਗਦੀਆਂ ਨੇ ਵੀ ਪੈੜਾਂ ਗਾਂਹ ਨੂੰ ਤੁਰੀਆਂ ਜਾ ਰਹੀਆਂ ਨੇ।
ਦੇਖੋ, 5 ਦਿਨ ਦਾ ਰਿਮਾਂਡ ਮਿਲਿਆ ਸੀ ਸਤਿੰਦਰਪਾਲ ਕੋਹਲੀ ਦਾ, ਠੀਕ ਹੈ ਜੀ।
ਜੀ। ਹੂੰ
ਮੇਰੇ ਖਿਆਲ ਦੇ ਨਾਲ ਜੋ ਮੈਨੂੰ ਲੱਗਦਾ ਹੈ, ਕੋਹਲੀ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਕੁਝ ਨਾ ਕੁਝ ਹਾਸਲ ਜ਼ਰੂਰ ਕੀਤਾ ਹੈ। ਕੀ ਕੀਤਾ?
ਰਿਮਾਂਡ ਵੀ ਵੱਧ ਗਿਆ ਸੀ ਨਾ 6 ਦਿਨ ਦਾ ਸ਼ਾਇਦ ਹੋਰ।
ਹਾਂਜੀ, ਦੂਜੀ ਵਾਰ ਦਾ 5 ਦਿਨ ਦਾ, ਚਲੋ 5 ਜਾਂ 6 ਰੱਖ ਲਓ, ਤੁਹਾਡੀ ਵੀ ਰਹਿ ਜਾਏਗੀ, ਮੇਰੀ ਵੀ ਰਹਿ ਜਾਏਗੀ, ਹਾਂ, ਕੁੱਲ ਮਿਲਾ ਕੇ ਆਈ ਵਰਲਡ ਦੀ ਰਹਿ ਜਾਏਗੀ।
ਹੂੰ। ਹਾਂਜੀ ਹਾਂਜੀ। ਚਲੋ ਵਿੱਚ ਵਿਚਾਲਾ ਕਰ ਲੈਂਦੇ ਹਾਂ, ਚਲੋ।
ਤਾਂ ਗੱਲ ਇਹ ਆ ਕਿ ਹੁਣ ਰਿਮਾਂਡ ਵਾਰ-ਵਾਰ ਨਹੀਂ ਦਿੰਦੇ ਜੱਜ ਸਾਹਿਬ, ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਬਾਕੀ ਆ ਕੇ ਤੇ ਚਲੋ ਭਾਈ ਫਿਨਿਸ਼ ਹੈ ਕੰਮ।
ਹੂੰ। ਜੀ।
ਪਰ ਮੈਨੂੰ ਇਉਂ ਲੱਗਦਾ ਕਿ ਇਹਨਾਂ ਨੇ ਕੋਹਲੀ ਨੂੰ ਟਰੈਕ ਤੇ ਲੈ ਆਂਦਾ ਹੈ।
ਹੂੰ।
ਉੱਥੋਂ ਗੱਲ ਚੱਲੀ ਅੰਮ੍ਰਿਤਸਰ, ਅੰਮ੍ਰਿਤਸਰ ਤੋਂ SIT ਇੱਥੇ ਲੁਧਿਆਣੇ ਪਹੁੰਚਦੀ ਆ। ਉਹ ਕੋਈ ਅਸ਼ਵਨੀ ਫਰਮ ਹੈ, ਉਹਨਾਂ ਦੇ ਕੋਲ ਉੱਥੇ CA ਜਾਂ ਲੁਧਿਆਣੇ ਦੇ ਜਿਹੜੇ ਹੋਰ ਇਸ ਤਰ੍ਹਾਂ ਦੇ ਉਹਨਾਂ ਦੇ ਸਾਥੀ ਆ, ਉਹ ਇਕੱਠੇ ਹੁੰਦੇ ਆ, ਰੌਲਾ ਵੀ ਪੈਂਦਾ, ਪਰ ਉਹ ਕੁਝ ਜਿਹੜੇ ਹੁੰਦੇ ਆ, ਇਹਨਾਂ ਨੂੰ ਕੀ ਇਲੈਕਟ੍ਰੋਨਿਕ ਉਪਕਰਨ ਕਹਿ ਲਓ, ਗੈਜ਼ਟ ਹਨਾ, ਇਹ ਸਾਰੀਆਂ ਚੀਜ਼ਾਂ ਚੁੱਕ ਕੇ ਤੇ ਨਾਲ ਉਹ ਕੁਝ ਦਸਤਾਵੇਜ਼ ਲੈ ਗਏ ਆ।
ਜੀ। ਹੂੰ। ਹਾਂਜੀ।
ਇਹਦਾ ਮਤਲਬ ਹੈ ਕਿ ਲੁਧਿਆਣੇ ਤੱਕ ਦਾ ਸਫ਼ਰ ਤੈਅ ਕਰ ਲਿਆ ਉਹਨਾਂ ਨੇ।
ਜੀ।
ਮਾਝੇ ਚੋਂ ਉਹ ਮਾਲਵੇ ਚ ਆ ਗਏ।
ਹੂੰ। ਨਾਲੇ ਕਹਿ ਲਓ ਕਿ ਅਜੇ ਤੇ ਪਹਿਲਾ ਪਹਿਲਾ ਟਰੈਕ ਹੀ ਹੈ।
ਇੰਟਰਸਟਿੰਗ ਹੈ ਨਾ ਫੈਕਟ। ਹਾਂਜੀ, ਗੱਡੀਆਂ ਟਰੈਕ ਤੇ ਹੈ।
ਹਾਂ ਜੀ।
ਤਾਂ ਹੁਣ ਇਹ ਦੇਖਣਾ ਹੋਏਗਾ ਕਿ ਭਾਈ ਇਸ ਮਾਮਲੇ ਦੇ ਵਿੱਚ ਜੇ ਕਹਾਣੀ, ਮੈਂ ਜਿਵੇਂ ਤੁਹਾਨੂੰ ਅੱਗੇ ਕਿਹਾ ਸੀਗਾ ਕਿ ਮੈਨੂੰ ਇਉਂ ਲੱਗਦਾ ਕਿ ਇਹ ਸੁਖਬੀਰ ਸਿੰਘ ਬਾਦਲ ਤੇ ਫਾਈਨਲ ਅਸੌਲਟ ਹੈ, ਆਖਰੀ ਹੱਲਾ ਹੈ।
ਹੂੰ।
ਝੱਲ ਗਏ ਤਾਂ ਠੀਕ ਆ, ਨਹੀਂ ਤੇ ਜ਼ੋਰ ਪੂਰਾ ਲੱਗਾ।
ਜੀ।
ਮੇਰੀ ਅੰਦਰੂਨੀ ਜਾਣਕਾਰੀ ਵੀ ਇਹ ਆ ਕਿ ਕੁਝ ਸੰਵੇਦਨਸ਼ੀਲ ਮਾਮਲੇ 'ਚ ਬਹੁਤਾ ਰਿਵੀਲ ਨਹੀਂ ਕਰਾਂਗੇ, ਇੰਟਰਨਲ ਗੱਲਾਂ ਹੁੰਦੀਆਂ, ਕਿ ਮਾਨ ਸਾਹਿਬ ਦੀ ਟੀਮ ਦੇ ਕੁਝ ਖਾਸ ਬੰਦੇ ਕਹਿ ਲਓ, ਉਹ ਅਪਰੋਚ ਕਰ ਰਹੇ ਨੇ ਕੁਝ ਖਾਸ ਬੰਦਿਆਂ ਨੂੰ ਕਿ ਜੀ ਇਸ ਤਰ੍ਹਾਂ ਗਵਾਹੀ ਦਿਓ ਜੀ, ਫਲਾਂ ਕਰੋ, ਢਮਕਾਂ ਕਰੋ।
ਹੂੰ।
ਪਰ ਕੁਝ ਬੰਦਿਆਂ ਦੇ ਜਵਾਬ ਹਮੇਸ਼ਾ ਹੀ ਹੁੰਦੇ ਆ ਕਿ ਭਾਵੇਂ ਸਰਕਾਰ ਆਵੇ ਜਾਵੇ, ਜੋ ਸੱਚ ਹੈ, ਜੋ ਬੋਲਿਆ, ਉਹ ਅਸੀਂ ਉਹਦੇ ਤੇ ਬਰਕਰਾਰ ਆ।
ਜੀ।
ਤੇ ਕੁਝ ਬੰਦੇ ਹੁੰਦੇ ਵੀ ਆ ਫਿਰ ਜਿਹੜੇ ਆਪਦੇ ਹਿਸਾਬ ਕਿਤਾਬ ਨਾਲ ਚੱਲਦੇ ਆ।
ਹੂੰ।
ਤਾਂ ਕਹਿਣ ਦਾ ਮਤਲਬ ਕਿ ਜੋ ਅੰਦਰੂਨੀ ਜਾਣਕਾਰੀ ਆਪਾਂ ਨੂੰ ਮਿਲ ਰਹੀ ਹੈ, ਜੋ ਸਾਈਡ ਤੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਤਾਂ ਸੁਖਬੀਰ ਸਿੰਘ ਬਾਦਲ ਦੀ ਢਿੰਬਰੀ ਟਾਈਟ ਕਰਨ ਵਾਸਤੇ ਜ਼ੋਰ ਪੂਰਾ ਲੱਗਾ ਹੋਇਆ ਹੈ, ਜ਼ੋਰ ਪੂਰਾ ਲੱਗਾ ਹੋਇਆ ਕਿ ਬਈ ਬਹੁਤਾ ਇਹਨਾਂ ਨੂੰ ਖੁੱਲ੍ਹਾ ਹੱਥ ਨਾ ਦਿੱਤਾ ਜਾਵੇ, ਠੀਕ ਹੈ ਨਾ ਸਾਹਿਬ।
ਹੂੰ। ਹੂੰ। ਜੀ ਜੀ ਜੀ।
ਸੋ ਇਸ ਕਰਕੇ ਸਤਿੰਦਰ ਕੋਹਲੀ ਦਾ ਇਹ ਜਿਹੜਾ ਰਿਮਾਂਡ ਹੈ, ਚਾਹੇ ਉਹ 5 ਰੋਜ਼ਾ ਹੈ ਚਾਹੇ 6 ਰੋਜ਼ਾ ਹੈ, ਇਹਦੇ ਵਿੱਚੋਂ ਵੱਧ ਤੋਂ ਵੱਧ ਹਾਸਲ ਕਰਨ ਦਾ ਯਤਨ ਕਰਨਗੇ ਕਿ ਭਾਈ ਇਸ ਮੁੱਦੇ ਤੇ ਇਹਨਾਂ ਨੂੰ ਕਿਤੇ ਨਾ ਕਿਤੇ ਘੇਰ ਲਿਆ ਜਾਏ।
ਹੂੰ। ਹੂੰ।
ਪਰ ਗੱਲ ਇਹ ਹੁੰਦੀ ਆ ਕਿ ਕਈ ਵਾਰ ਨਾ ਇਤਫਾਕਨ ਕਹਿ ਲਓ ਜਾਂ ਸਮੇਂ ਦਾ ਗੇੜ ਹੁੰਦਾ, ਕੁਝ ਚੀਜ਼ਾਂ ਪੁੱਠੀਆਂ ਪੈ ਜਾਂਦੀਆਂ ਨੇ, ਠੀਕ ਹੈ ਨਾ ਜੀ।
ਹੂੰ। ਹੂੰ। ਜੀ।
ਮਸਲਨ ਹੁਣ ਕਿਉਂਕਿ ਮੈਂ ਬੜਾ ਸੰਕੋਚ ਕੇ ਬੋਲਦਾ ਹੁੰਦਾ ਇਹੋ ਜਿਹੇ ਧਾਰਮਿਕ ਮਸਲਿਆਂ 'ਚ, ਉਹ ਜਿਵੇਂ ਹੁਣ ਕੋਈ ਸਵਾਲ ਕਰੇ ਕਿ ਤੁਸੀਂ ਇਹਨਾਂ ਸਰੂਪਾਂ ਤੇ ਨਹੀਂ ਬੋਲਦੇ SGPC ਤੇ, ਮੈਂ ਕਹਿੰਦਾ ਹੁੰਦਾ ਕਿ ਅਸੀਂ ਪਹਿਲਾਂ ਬਹੁਤ ਬੋਲੇ ਹਾਂ, ਹੁਣ ਵੀ ਬੋਲਦੇ ਹਾਂ।
ਹੂੰ।
ਅਸੀਂ ਕਦੋਂ ਇਹਨਾਂ ਦੀ ਵਕਾਲਤ ਕਰਦੇ ਹਾਂ?
ਜੀ।
ਜੋ ਵੀ ਚੋਰ ਆ ਫੜ ਕੇ ਅੰਦਰ ਸੁੱਟੋ, ਜੋ ਗੁਰੂ ਦਾ ਗੁਨਾਹਗਾਰ ਆ ਅੰਦਰ ਸੁੱਟੋ, ਪਰ ਸਿਲੈਕਟਿਵ ਨਾ ਚੱਲੋ, ਸਿਲੈਕਟਿਵ ਨਾ ਚੱਲੋ।
ਹੂੰ। ਬਿਲਕੁਲ।
ਪਰ ਜੇ ਅਸੀਂ ਇਹੋ ਜਿਹੇ ਮਾਮਲਿਆਂ 'ਚ ਉਲਝਾਂਗੇ ਨਾ, ਫਿਰ ਮਾਨ ਸਾਹਿਬ ਦਾ ਜੋ ਰੌਲਾ ਪਿਆ ਸੀ ਬਰਗਾੜੀ, ਉੱਥੋਂ ਜਿਵੇਂ ਨਿਕਲੇ ਸੀ, ਸਾਨੂੰ ਫਿਰ ਉਹਦੇ ਤੇ ਵੀ ਬੋਲਣਾ ਪਏਗਾ।
ਹੂੰ।
ਤਲਵੰਡੀ ਸਾਬੋ ਜਿਹੜੀ ਖਬਰ ਲੱਗ ਗਈ ਸੀ ਇਹਨਾਂ ਦੀ, ਫਿਰ ਸਾਨੂੰ ਉਹਦੇ ਤੇ ਵੀ ਬੋਲਣਾ ਪਏਗਾ।
ਜੀ।
ਫਿਰ ਸੰਧਵਾਂ ਸਾਹਿਬ ਨੇ ਜੋ ਕੌਲ ਕਰਾਰ ਕੀਤੇ ਸਨ ਮੋਰਚੇ ਚ, ਸਾਨੂੰ ਉਹਦੇ ਤੇ ਬੋਲਣਾ ਪਏਗਾ।
ਹੂੰ।
ਫਿਰ ਆਤਸ਼ੀ ਤੇ ਕਿਵੇਂ ਚੁੱਪ ਰਹਿਣਾ ਪਵੇਗਾ, ਬੋਲਣਾ ਪਵੇਗਾ।
ਬਿਲਕੁਲ। ਹੂੰ।
ਕਿ ਮਤਲਬ ਕਿ ਫਿਰ ਇਦਾਂ ਹੀ ਕਹਾਣੀ ਜਿਹੜੀ ਉਹ ਦੂਰ ਤਲਕ ਜਾਂਦੀ ਹੈ ਸਭ। ਤੋਂ ਗੱਲ ਇਹ ਆ, ਅਸੀਂ ਇਹੀ ਦੇਖਦੇ ਹਾਂ ਸਿਆਸੀ ਤੌਰ ਤੇ ਜੋ ਜ਼ੋਰ ਅਜ਼ਮਾਇਸ਼ ਹੈ ਕਿ ਬਈ ਪਾਵਨ ਸਰੂਪ ਇੱਕ ਐਸਾ ਮਾਮਲਾ ਹੈ ਜਿਹਦੇ 'ਚ ਇਹ ਆਪਾਂ ਕਹਿ ਸਕਦੇ ਹਾਂ ਹਿਸਾਬ ਕਿਤਾਬ 'ਚ ਵੀ ਘਿਰਦੇ ਆ, ਤੇ ਦੂਜੇ ਪਾਸੇ ਕਿਉਂਕਿ ਇਹ ਤੇ ਆਪਾਂ ਨੂੰ ਪਤਾ ਨਾ ਕੋਹਲੀ ਫਰਮ ਨੂੰ ਇਹਨਾਂ ਨੇ ਬਹੁਤ ਜ਼ਿਆਦਾ ਬੈਨੀਫਿਟ ਦਿੱਤੇ ਹੋਏ ਨੇ, ਤਾਂ ਡਾਟਾ ਹੈ ਕਿ ਕਿੱਦਾਂ ਤੁਸੀਂ ਵੇਖੋ ਕਿ 9 'ਚ ਉਹ ਫਰਮ ਹਾਇਰ ਹੁੰਦੀ ਆ, ਫਿਰ 9 ਤੋਂ 10 ਸਾਲਾਂ ਦੇ ਦੌਰਾਨ ਆਲਮੋਸਟ ਉਹਦਾ ਪੈਕੇਜ ਜਿਹੜਾ ਉਹ ਡਬਲ ਤੋਂ ਵੀ ਜ਼ਿਆਦਾ ਹੁੰਦਾ ਹੈ, ਲਗਭਗ 0.75 ਕਰੋੜ ਇੱਕ ਸਾਲ ਦਾ ਆਡਿਟ ਦਾ।
ਹੂੰ। ਜੀ। ਹੂੰ। ਹੂੰ। ਜੀ।
ਪਰ ਉਸਨੇ ਜੇ ਆਡਿਟ ਸਹੀ ਢੰਗ ਨਾਲ ਕੀਤਾ ਹੀ ਨਹੀਂ ਸੀ,
ਹੂੰ।
2015-16 'ਚ ਸਭ ਕੁਝ ਹੋ ਗਿਆ, ਤਾਂ ਬਈ ਫਿਰ ਜ਼ਿੰਮੇਵਾਰੀ ਕਿਸ ਦੀ ਸੀ, ਉਹਦੇ ਉੱਤੇ ਕੌਣ ਸੀ?
ਹੂੰ। ਹੂੰ।
ਉਹਦੇ ਤੁਹਾਡੀ ਆਡਿਟ ਫਰਮ ਸਹੀ ਢੰਗ ਨਾਲ ਕੰਮ ਕਰ ਰਹੀ ਹੈ ਕਿ ਨਹੀਂ, ਉਹ ਵੀ ਤਾਂ ਮੈਨੇਜਮੈਂਟ ਦਾ ਹਿੱਸਾ ਹੈ ਨਾ।
ਜੀ। ਬਿਲਕੁਲ।
ਤਾਂ ਇਹ ਤੇ ਸਾਫ਼ ਹੈ ਕਿ ਕੋਹਲੀ ਦੀ ਫਰਮ ਨੂੰ ਜੋ ਕੁਝ ਮਿਲਿਆ ਹੈ ਉਹ ਪਲੱਸ ਜੋ ਉਹ ਹੋਰ ਫਾਈਨੈਂਸ ਖਾਤੇ ਦੇਖਦੇ ਆ ਪੰਜਾਬ ਦੇ ਵਿੱਚ, ਲੁਧਿਆਣਾ, ਇਹ ਸਾਰਾ ਕੁਝ ਸੰਕੇਤਕ ਹੈ।
ਹੂੰ।
ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਕਿ ਕੁਝ ਹੋਰ ਯਤਨ ਕੀਤੇ ਜਾ ਰਹੇ ਆ ਕਿ ਇਹ ਇੱਕ ਇਸ ਤਰ੍ਹਾਂ ਦਾ ਹੱਲ ਹੈ ਜਿਹਦੇ 'ਚ ਬਈ ਕੋਹਲੀ ਦੇ ਬਹਾਨੇ ਕਹਿ ਲਓ ਕਿ ਫਿਰ ਕੋਹਲੂ ਜਿਹੜਾ ਹੈ ਨਾ ਉਹ ਜ਼ਿਆਦਾ ਗੇੜਨ ਦਾ ਕਿਤੇ ਹੈ ਵੀ ਉਹਦੇ ਚੋਂ ਫਿਰ ਸਿਆਸੀ ਤੇਲ ਕੱਢਿਆ ਜਾਵੇ।
ਹੂੰ। ਹੂੰ। ਹੂੰ।
ਦੇਖਦੇ ਹਾਂ ਕੀ ਬਣਦਾ। ਇੰਟਰਸਟਿੰਗ ਹੈ ਕਹਾਣੀ ਦੇ ਵਿੱਚ, ਇੰਟਰਸਟਿੰਗ ਮੋੜ ਆ।
ਜੀ।
ਇਹਦੇ ਵਿੱਚ ਕੁਝ ਜਥੇਬੰਦੀਆਂ ਵੀ ਹੁਣ ਇਨਵੋਲਵ ਹੋ ਗਈਆਂ, ਕਿਉਂਕਿ ਇਹ ਮਾਮਲਾ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਧਾਰਮਿਕ ਤੌਰ ਤੇ ਵੀ, ਫਿਰ SGPC ਦੇ ਪ੍ਰਬੰਧਾਂ ਦੇ ਤੌਰ ਤੇ ਵੀ, ਉਹ ਸਾਰੇ ਕਾਸੇ ਨਾਲ ਜੁੜਦਾ ਹੈ।
ਹੂੰ। ਹੂੰ।
ਤਾਂ ਮੈਂ ਕਹਿ ਰਿਹਾ ਕਿ ਇਹ ਆਖਰੀ ਮੇਰੇ ਖਿਆਲ ਦੇ ਨਾਲ ਅਕਾਲੀ ਦਲ ਬਾਦਲ ਵਰਸਸ ਜੋ ਆਮ ਆਦਮੀ ਪਾਰਟੀ ਸਰਕਾਰ ਹੈ, ਕਿ ਇਹ ਆਖਰੀ ਗੇੜ ਦਾ ਪੇੜ ਆ, ਕਿਉਂਕਿ ਉਸ ਤੋਂ ਬਾਅਦ ਤਾਂ ਚੀਜ਼ਾਂ ਬਹੁਤ ਹੱਦ ਤੱਕ ਸੀਮਤ ਹੋ ਜਾਣਗੀਆਂ, ਸਮਾਂ ਵੀ ਸੀਮਤ ਰਹਿ ਜਾਏਗਾ।
ਬਿਲਕੁਲ। ਹੂੰ। ਜੀ ਜੀ ਜੀ।
ਤਾਂ ਇਸ ਕਰਕੇ ਇਹ ਇੰਟਰਸਟਿੰਗ ਹੈ ਕਹਾਣੀ ਦਾ ਮੋੜ, ਕਿਉਂਕਿ ਉਧਰੋਂ ਆਤਸ਼ੀ ਦੀ ਸ਼ਿਕਾਇਤ ਹੋ ਗਈ।
ਹੂੰ।
ਉਹੀ ਮੈਂ ਕਹਿ ਰਿਹਾ ਸੀਗਾ ਨਾ, ਸਮੇਂ ਦਾ ਗੇੜ ਹੁੰਦਾ ਹੈ।
ਜੀ ਜੀ।
ਤੁਸੀਂ ਦੇਖੋ ਸਾਡੇ ਤੇ ਪਰਚਾ ਦਿੱਤਾ ਤੇ ਕੁਝ ਘੰਟਿਆਂ ਬਾਅਦ ਕੇਜਰੀਵਾਲ ਤੇ ਪਰਚਾ ਉਹੀ ਹੋ ਗਿਆ।
ਇਧਰੋਂ ਵੀ ਉਧਰੋਂ ਵੀ ਦੋਨੇ ਪਾਸੇ।
ਇਹ ਆਪਦੇ ਪਹਿਲਾ ਮੌਕਾ ਹੋਏਗਾ ਜਦੋਂ ਇਹ ਆਪਦੇ ਸੁਪਰੀਮੋ ਨੂੰ ਡਿਫੈਂਡ ਕਰਨ ਹੀ ਉਤਰੇ, ਕੁਝ ਚੀਜ਼ਾਂ ਹੁੰਦੀਆਂ ਨੇ ਇਤਫਾਕਨ ਜਾਂ ਸਮੇਂ ਦਾ ਗੇੜ।
ਹੂੰ। ਜੀ।
ਤੋਂ ਆਤਿਸ਼ੀ ਦੀ ਵੀ ਸ਼ਿਕਾਇਤ ਹੋ ਗਈ ਹੈ।
ਹੂੰ।
ਕਿਤੇ ਇਹ ਨਾ ਹੋਵੇ ਕਿ ਹੁਣ ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਕੁਝ ਕੈਂਸਲੇਸ਼ਨ ਹੋ ਜਾਣਾ ਪਰ ਹਿਸਾਬ ਕਿਤਾਬ ਨਾਲ ਕਿ ਹੋ ਜਾਵੇ, ਪਰ ਇੰਟਰਸਟਿੰਗ ਮੋੜ ਤੇ ਕਹਾਣੀ ਹੈ।
ਹੂੰ। ਹਾਂ, ਪਲੱਸ ਮਾਈਨਸ ਪਲੱਸ ਮਾਈਨਸ ਵਾਲਾ ਕੰਮ ਹੋ ਜੇ।
ਹਾਂਜੀ।
ਮਿੰਟੂ ਜੀ, ਇਹ ਗੱਲ ਬਹੁਤ ਗੰਭੀਰ ਹੈ ਕਹ ਲਓ। ਪਾਵਨ ਸਰੂਪ ਮਾਮਲੇ ਦੇ ਵਿੱਚ ਜਿਹੜਾ ਪਹਿਲਾਂ ਵਿਵਾਦ ਪਿਆ ਜਾਂ ਗੱਲਾਂ ਬਾਤਾਂ ਹੋਈਆਂ, ਉਸ ਤੇ ਵੀ ਆਪਾਂ ਚਰਚਾ ਕਰਦੇ ਰਹੇ। ਸਤਿੰਦਰ ਸਿੰਘ ਕੋਹਲੀ ਨੂੰ ਗ੍ਰਿਫਤਾਰ ਕੀਤਾ ਤੇ ਕਾਫੀ ਉਸ ਤੇ ਚਰਚਾ ਹੋਈ। ਫਿਰ SIT ਜਦੋਂ ਇੱਕ ਬਣੀ, ਉਸ ਤੇ ਫਿਰ ਗੱਲਬਾਤ ਹੋਈ। ਪਰ ਉਹ SIT ਕਹਿੰਦੇ ਵੀ ਹੁਣ ਇੱਕ ਹੋਰ CA ਸਾਹਿਬ ਨੇ, ਅਸ਼ਵਨੀ ਕੁਮਾਰ ਲੁਧਿਆਣੇ ਦੇ, ਉਹਨਾਂ ਦੇ ਦਫ਼ਤਰ ਪਹੁੰਚ ਗਈ ਤੇ ਉੱਥੇ ਦਫ਼ਤਰ ਜਾ ਕੇ ਵੀ ਕਾਫੀ ਹੰਗਾਮਾ ਹੋਇਆ। ਤੇ ਇਹ ਜਿਵੇਂ ਤੁਸੀਂ ਗੱਲ ਕਹੀ ਸੀ ਉਸ ਦਿਨ ਵੀ ਇਹ ਜਿਹੜਾ ਖੁੱਲ੍ਹ ਗਿਆ ਨਾ ਇਹ ਪੇਚ, ਤੇ ਕਾਫੀ ਲੰਬੀ ਦੂਰ ਤੱਕ ਖਿੱਲਰ ਸਕਦਾ। ਉਹੀ ਗੱਲਾਂ ਜਿਹੀਆਂ ਲੱਗਦੀਆਂ ਨੇ ਵੀ ਪੈੜਾਂ ਗਾਂਹ ਨੂੰ ਤੁਰੀਆਂ ਜਾ ਰਹੀਆਂ ਨੇ।
ਦੇਖੋ, 5 ਦਿਨ ਦਾ ਰਿਮਾਂਡ ਮਿਲਿਆ ਸੀ ਸਤਿੰਦਰਪਾਲ ਕੋਹਲੀ ਦਾ, ਠੀਕ ਹੈ ਜੀ।
ਜੀ। ਹੂੰ।
ਮੇਰੇ ਖਿਆਲ ਦੇ ਨਾਲ ਜੋ ਮੈਨੂੰ ਲੱਗਦਾ ਹੈ, ਕੋਹਲੀ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਕੁਝ ਨਾ ਕੁਝ ਹਾਸਲ ਜ਼ਰੂਰ ਕੀਤਾ ਹੈ। ਕੀ ਕੀਤਾ?
ਰਿਮਾਂਡ ਵੀ ਵੱਧ ਗਿਆ ਸੀ ਨਾ 6 ਦਿਨ ਦਾ ਸ਼ਾਇਦ ਹੋਰ।
ਹਾਂਜੀ, ਦੂਜੀ ਵਾਰ ਦਾ 5 ਦਿਨ ਦਾ, ਚਲੋ 5 ਜਾਂ 6 ਰੱਖ ਲਓ, ਤੁਹਾਡੀ ਵੀ ਰਹਿ ਜਾਏਗੀ, ਮੇਰੀ ਵੀ ਰਹਿ ਜਾਏਗੀ, ਹਾਂ, ਕੁੱਲ ਮਿਲਾ ਕੇ ਆਈ ਵਰਲਡ ਦੀ ਰਹਿ ਜਾਏਗੀ।
ਹੂੰ। ਹਾਂਜੀ ਹਾਂਜੀ। ਚਲੋ ਵਿੱਚ ਵਿੱਚ ਵਿਚਾਲਾ ਕਰ ਲੈਂਦੇ ਹਾਂ, ਚਲੋ।
ਤਾਂ ਗੱਲ ਇਹ ਆ ਕਿ ਹੁਣ ਰਿਮਾਂਡ ਵਾਰ-ਵਾਰ ਨਹੀਂ ਦਿੰਦੇ ਜੱਜ ਸਾਹਿਬ, ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਬਾਕੀ ਆ ਕੇ ਤੇ ਚਲੋ ਭਾਈ ਫਿਨਿਸ਼ ਹੈ ਕੰਮ।
ਹੂੰ। ਜੀ।
ਪਰ ਮੈਨੂੰ ਇਉਂ ਲੱਗਦਾ ਕਿ ਇਹਨਾਂ ਨੇ ਕੋਹਲੀ ਨੂੰ ਟਰੈਕ ਤੇ ਲੈ ਆਂਦਾ ਹੈ।
ਹੂੰ।
ਉੱਥੋਂ ਗੱਲ ਚੱਲੀ ਅੰਮ੍ਰਿਤਸਰ, ਅੰਮ੍ਰਿਤਸਰ ਤੋਂ SIT ਇੱਥੇ ਲੁਧਿਆਣੇ ਪਹੁੰਚਦੀ ਆ, ਉਹ ਕੋਈ ਅਸ਼ਵਨੀ ਫਰਮ ਹੈ।
ਜੀ।